Nishan Singh ਦੀ ਗੱਲ ਕਰਦੇ ਹਾਂ, ਜਿਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ ਅਗਵਾ ਦੇ ਇੱਕ ਮਾਮਲੇ ਦੇ ਵਿੱਚ। ਫਰੀਦਕੋਟ ਬਹੁਚਰਚਿਤ ਅਗਵਾ ਕਾਂਡ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਪ੍ਰਾਪਤ Nishan Singh ਨਵੇਂ ਵਿਵਾਦਾਂ 'ਚ ਫਸਦਾ ਨਜ਼ਰ ਆ ਰਿਹਾ। ਹੁਣ ਮਾਮਲਾ ਸਾਹਮਣੇ ਆਇਆ ਫੇਸਬੁੱਕ ਤੇ Nishan Singh ਦੇ ਪ੍ਰੋਫਾਈਲ ਨੂੰ ਅਪਡੇਟ ਕਰਨ ਦਾ। ਫੇਸਬੁੱਕ ਤੇ ਪਾਏ ਗਏ ਸਟੇਟਸ 'ਚ Nishan Singh ਨੇ ਆਪਣੇ ਦੋਸਤਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਉਸ ਨੂੰ ਉਮਰ ਕੈਦ ਹੋ ਚੁੱਕੀ ਹੈ। ਇਸ ਸੁਨੇਹੇ ਰਾਹੀਂ ਉਸਨੇ ਹਮਦਰਦੀ ਲੈਣ ਦੀ ਕੋਸ਼ਿਸ਼ ਵੀ ਕੀਤੀ ਹੈ। ਦੱਸ ਦਈਏ ਕਿ ਫੇਸਬੁੱਕ ਤੇ ਸਟੇਟਸ ਮੰਗਲਵਾਰ 28 ਮਈ ਦੀ ਰਾਤ ਨੂੰ 11 ਵਜੇ ਦੇ ਕਰੀਬ ਮੋਬਾਈਲ ਫੋਨ ਤੋਂ ਪਾਇਆ ਗਿਆ। Nishan Singh ਨੂੰ ਸੋਮਵਾਰ ਫਰੀਦਕੋਟ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਸਜ਼ਾ ਦੇ ਇੱਕ ਦਿਨ ਬਾਅਦ ਹੀ Nishan Singh ਦਾ ਫੇਸਬੁੱਕ ਅਕਾਊਂਟ ਅਪਡੇਟ ਹੋਣ ਦੇ ਨਾਲ ਕਈ ਸਵਾਲ ਖੜੇ ਹੁੰਦੇ ਨੇ। ਜੇਕਰ ਇਹ Nishan Singh ਨੇ ਫੋਨ ਰਾਹੀਂ ਫੇਸਬੁੱਕ ਤੇ ਸਟੇਟਸ ਅਪਡੇਟ ਕੀਤਾ ਤਾਂ ਉਸ ਕੋਲ ਜੇਲ੍ਹ ਅੰਦਰ ਮੋਬਾਈਲ ਫੋਨ ਕਿਵੇਂ ਪਹੁੰਚਿਆ ਅਤੇ ਇਹ ਕਿਸ ਨੇ ਪਹੁੰਚਾਇਆ, ਬਹੁਤ ਵੱਡਾ ਸਵਾਲ ਹੈ। ਪਰ ਜੇਕਰ Nishan Singh ਦਾ ਫੇਸਬੁੱਕ ਅਕਾਊਂਟ ਕੋਈ ਹੋਰ ਅਪਡੇਟ ਕਰ ਰਿਹਾ ਹੈ ਤਾਂ ਇਹ ਵੀ ਸਾਈਬਰ ਅਪਰਾਧ ਦੀ ਸ਼੍ਰੇਣੀ ਵਿੱਚ ਆਉਂਦਾ ਹੈ। ਇਹ ਗੱਲ ਹੁਣ ਜਾਂਚ ਦਾ ਕੇਂਦਰ ਹੈ, ਕਿਉਂਕਿ ਪਹਿਲਾਂ ਵੀ ਜੇਲ੍ਹਾਂ ਵਿੱਚ ਕੈਦੀਆਂ ਕੋਲੋਂ ਮੋਬਾਈਲ ਅਤੇ ਹੋਰ ਵਸਤਾਂ ਮਿਲਣ ਦੀਆਂ ਰਿਪੋਰਟਾਂ ਸਾਹਮਣੇ ਆਉਂਦੀਆਂ ਰਹੀਆਂ ਨੇ। ਜੇਲ੍ਹ 'ਚ Nishan Singh ਕੋਲੋਂ ਮੋਬਾਈਲ ਫੋਨ ਕਿਵੇਂ ਪਹੁੰਚਿਆ, ਇਹ ਇੱਕ ਵੱਡਾ ਸਵਾਲ ਹੈ। ਨਿਸ਼ਾਨ ਨੇ ਕਿਹਾ ਕਿ ਮੈਂ ਉਹ ਕੰਮ ਕਰਤਾ ਹੂੰ ਜਿਸਕੀ ਸਰਕਾਰ ਇਜਾਜ਼ਤ ਨਹੀਂ ਦਿੰਦੀ। ਸਵਰਨ ਸਿੰਘ ਦਾਨੇਵਾਲੀਆ ਸਾਡੇ ਨਾਲ ਇਸ ਵੇਲੇ ਫਰੀਦਕੋਟ ਤੋਂ, ਬਠਿੰਡਾ ਤੋਂ ਜੁੜੇ ਹੋਏ ਨੇ, ਫੋਨ ਦੇ ਜ਼ਰੀਏ ਜੁੜੇ ਹੋਏ ਨੇ। ਅਸੀਂ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਹ ਸਾਰਾ ਜਿਹੜਾ ਵਰਤਾਰਾ ਕਿਵੇਂ ਚੱਲ ਰਿਹਾ ਹੈ। ਸਵਰਨ, ਫੇਸਬੁੱਕ ਤੇ ਜਿਹੜਾ ਆਪਣਾ ਪ੍ਰੋਫਾਈਲ ਹੈ ਅਪਡੇਟ ਕੀਤਾ ਨਿਸ਼ਾਨ ਨੇ, ਕੀ ਕਹੋਗੇ?
ਸੁਰਿੰਦਰ, ਇੱਕ ਵਾਰ ਤੁਹਾਡਾ ਸਵਾਲ ਦੁਹਰਾਓਗੇ ਪਲੀਜ਼, ਮੈਂ ਸੁਣ ਨਹੀਂ ਸਕਿਆ।
ਫੇਸਬੁੱਕ ਦੇ ਉੱਤੇ Nishan Singh ਨੇ ਜਿਹੜਾ, ਜਿਸ ਨੂੰ ਕਿ ਉਮਰ ਕੈਦ ਦੀ ਸਜ਼ਾ ਹੋਈ ਹੈ, ਉਸਨੇ ਆਪਣਾ ਪ੍ਰੋਫਾਈਲ ਅਪਡੇਟ ਕੀਤਾ ਹੈ। ਅਸੀਂ ਤਸਵੀਰਾਂ 'ਚ ਦੇਖ ਰਹੇ ਹਾਂ ਸਾਹਮਣੇ, ਉਸਨੇ ਆਪਣਾ ਪ੍ਰੋਫਾਈਲ ਅਪਡੇਟ ਕੀਤਾ ਹੈ। ਉਸਨੇ ਲਿਖਿਆ ਕਿ ਮੈਂ ਉਹ ਕੰਮ ਕਰਤਾ ਹੂੰ ਜਿਸਕੀ ਸਰਕਾਰ ਇਜਾਜ਼ਤ ਨਹੀਂ ਦੇਤੀ।
ਦੇਖੋ ਸੁਰਿੰਦਰ, ਜੇਕਰ ਇਹ ਸਾਰੇ ਮਾਮਲੇ ਦੇ ਉੱਤੇ ਗੌਰ ਨਾਲ ਨਜ਼ਰ ਫੇਰੀਏ ਤਾਂ ਕਾਫੀ ਸਮੇਂ ਤੋਂ ਜਿਹੜਾ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨਸ ਦੀ ਜਿਹੜੀ ਵਰਤੋਂ ਹੈ ਉਹ ਹਮੇਸ਼ਾ ਚਰਚਾ ਦੇ ਵਿੱਚ ਰਹੀ ਹੈ। ਬੇਸ਼ੱਕ ਜੇਲ੍ਹ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਦੇ ਉੱਤੇ ਸਰਕਾਰ ਨੂੰ ਡੀਓ ਲਿਖ ਕੇ ਮੰਗ ਕੀਤੀ ਗਈ ਹੈ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਜੈਮਰ ਲਾਏ ਜਾਣ, ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਆਪਣੇ ਚਹੇਤਿਆਂ ਨੂੰ ਨਾਲ ਜਿਹੜਾ ਉਹ ਰਾਬਤਾ ਕਾਇਮ ਰੱਖਣ ਲਈ ਇਹ ਜੈਮਰ ਨਹੀਂ ਲਾ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਲ੍ਹਾਂ ਦੇ ਵਿੱਚ ਜੈਮਰ ਲੱਗ ਗਏ ਤਾਂ ਉਹ ਜਿਹੜੇ ਕਈ ਵੀਆਈਪੀ ਕੈਦੀ ਜੇਲ੍ਹਾਂ ਦੇ ਵਿੱਚ ਬੰਦ ਨੇ ਉਹ ਸੁੱਖ ਸਹੂਲਤਾਂ ਤੋਂ ਜਿਹੜੇ ਉਹ ਵਾਂਝੇ ਹੋ ਜਾਣਗੇ। ਅਤੇ ਪਿਛਲੇ ਸਮੇਂ ਦੇ ਵਿੱਚ Nishan Singh ਉੱਪਰ ਵੀ ਇਹ ਦੋਸ਼ ਲੱਗਿਆ ਸੀਗਾ ਕਿ ਉਸਨੇ ਇਸ ਫੈਸਲੇ ਤੋਂ ਪਹਿਲਾਂ ਰੂਸ਼ੀ ਦੇ ਜਿਹੜੇ ਪਿਤਾ ਨੂੰ ਇੱਕ ਜੇਲ੍ਹ ਦੇ ਵਿੱਚੋਂ ਹੀ ਇੱਕ ਫੋਨ ਦੇ ਉੱਤੇ ਜਿਹੜੀ ਹੈ ਧਮਕੀ ਦਿੱਤੀ ਸੀਗੀ ਕਿ ਉਹ ਆਪਣਾ ਜਿਹੜਾ ਕੇਸ ਵਾਪਸ ਕਰ ਲੈਣ। ਤੇ ਹੁਣ ਜਦੋਂ ਫੇਸਬੁੱਕ ਜਿਹੜੀ ਇੱਕ ਕਿਹਾ ਜਾਵੇ ਇੱਕ ਨਿੱਜੀ, ਬਿਲਕੁਲ ਕਿਹਾ ਜਾਵੇ ਇੱਕ ਨਿੱਜੀ ਪਾਸਵਰਡ ਨਾਲ ਪ੍ਰੋਟੈਕਟਡ ਹੁੰਦੀ ਹੈ, ਉਸ ਦੀ ਅਪਡੇਟਿੰਗ ਕਰਨੀ ਜੇ ਉਹ ਵੀ ਮੋਬਾਈਲ ਦੇ ਜ਼ਰੀਏ, ਇਹ ਸਪਸ਼ਟ ਹੁੰਦਾ ਹੈ ਕਿ ਜੇਲ੍ਹ ਦੇ ਵਿੱਚ Nishan Singh ਜਿਹੜਾ ਲਗਾਤਾਰ ਮੋਬਾਈਲ ਦੀ ਵਰਤੋਂ ਕਰ ਰਿਹਾ, ਨਾਲ ਹੀ ਉਹ ਇੰਟਰਨੈਟ ਦੀ ਵਰਤੋਂ ਵੀ ਕਰ ਰਿਹਾ। ਇਸ ਕਰਕੇ ਉਸ ਦੇ ਕੋਲ ਕਿਹਾ ਜਾ ਸਕਦਾ ਹੈ ਕਿ ਜਿਹੜਾ ਹਾਈ ਐਂਡ ਮੋਬਾਈਲ ਜਿਹੜਾ ਉਹਦੇ ਕੋਲੇ ਇਸ ਸਮੇਂ ਹੋਵੇਗਾ। ਜੀ ਸਰ।
ਸਵਰਨ, ਉਸਨੇ ਦੋ ਫੋਟੋਆਂ ਲਾਈਆਂ ਹੋਈਆਂ ਨੇ। ਇੱਕ ਦੇ ਵਿੱਚ ਉਸਨੇ ਸੁਮੇਧ ਸੈਣੀ ਅਤੇ ਸੁਖਬੀਰ ਬਾਦਲ ਦੀ ਇਕੱਠਿਆਂ ਦੀ ਫੋਟੋ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੀ ਲਗਾਈ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੇਰੇ ਬਾਰੇ ਗੱਲ ਕਰ ਰਹੇ ਨੇ ਸੁਖਬੀਰ ਬਾਦਲ ਅਤੇ ਸੁਮੇਧ ਸੈਣੀ।
ਇਸ ਦਾ ਜ਼ਿਕਰ ਕੀਤਾ ਗਿਆ। ਹੋਰ ਬਹੁਤ ਸਾਰੇ ਜਿਹੜੇ ਉਸਦੇ ਦੋਸਤ ਨੇ, ਫਰੈਂਡ ਸਰਕਲ ਦੇ ਵਿੱਚ ਨੇ, Facebook ਅਕਾਊਂਟ ਤੇ ਉਸਦੇ ਫਰੈਂਡ ਨੇ, ਉਹਨਾਂ ਨੇ ਉਸ ਨੂੰ ਸ਼ਾਬਾਸ਼ ਦਿੱਤੀ ਹੈ ਇਸ ਕਾਰਵਾਈ ਬਾਰੇ ਤੇ ਅਗਵਾ ਦੀ ਘਟਨਾ ਬਾਰੇ, ਤੇ ਉਸ ਨੂੰ ਲਿਖਿਆ ਕਿ ਤੂੰ ਬਹੁਤ ਬਹਾਦਰ ਹੈ। ਇਸ ਤਰ੍ਹਾਂ ਦੀ ਗੱਲ ਤੋਂ ਸਾਹਮਣੇ ਆਉਂਦਾ ਕਿ ਨਿਸ਼ਾਨ ਵਰਗੇ ਜਿਹੜੇ ਅਪਰਾਧੀ ਨੇ, ਮਾਨਸਿਕ ਅਪਰਾਧੀ ਨੇ, ਮੈਂ ਕਹਿੰਦਾ ਇਹ ਸਮਾਜ ਦੇ ਲਈ ਅਤੇ ਉਹਨਾਂ ਲੋਕਾਂ ਦੇ, ਉਸ ਲੜਕੀ ਦੇ ਮਾਂ-ਬਾਪ ਲਈ, ਉਸ ਲੜਕੀ ਲਈ ਬਹੁਤ ਜ਼ਿਆਦਾ ਇਹ ਨੁਕਸਾਨਦੇਹ ਸਾਬਤ ਹੋ ਸਕਦੇ ਨੇ।
ਬਿਲਕੁਲ ਸੁਰਿੰਦਰ, ਜੇਕਰ ਇਹ ਸਾਰੇ ਮਾਮਲੇ ਤੇ ਦੇਖੀਏ ਤਾਂ ਇਹ ਬੱਚੇ ਜਿਹੜੇ ਨੇ, ਮੈਂ ਕਹਾਂਗਾ ਹਰ ਹਾਲ ਦੀ ਘੜੀ ਇਹਨਾਂ ਦੇ ਲਈ ਵਰਡ ਬੱਚੇ ਯੂਜ਼ ਕਰਨਾ ਬੜਾ ਢੁਕਵਾਂ ਹੋਵੇਗਾ, ਕਿਉਂਕਿ ਬਹੁਤੇ ਤਾਂ ਜਿਹੜੇ ਨੇ ਨਾਬਾਲਗ ਨੇ, ਨਿਸ਼ਾਨ ਦੀ ਜਿਹੜੀ ਫਰੈਂਡ ਲਿਸਟ ਦੇ ਵਿੱਚ ਨੇ, ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਪੈਂਪਰ ਕਰਦੀਆਂ ਨੇ ਅਤੇ Facebook ਇੱਕ ਸੋਸ਼ਲ ਮੀਡੀਆ ਦੇ ਤੌਰ ਦੇ ਉੱਤੇ ਬਹੁਤ ਜ਼ਿਆਦਾ ਵਰਤਿਆ ਜਾ ਰਿਹਾ। ਉੱਥੇ ਇਸ ਤਰ੍ਹਾਂ ਦੇ ਕਮੈਂਟ ਕਰਨੇ, ਉਤਸ਼ਾਹਿਤ ਕਰਨਾ, ਇੱਕ ਤਰ੍ਹਾਂ ਨਾਲ ਉਸ ਦੇ ਨਾਲ ਸਟੈਂਡ ਕਰਨਾ, ਇਹ ਆਪਣੇ ਆਪ ਦੇ ਵਿੱਚ ਸਮਾਜ ਦੇ ਲਈ ਇੱਕ ਬਹੁਤ ਵੱਡਾ, ਜੇਕਰ ਕਿਹਾ ਜਾਵੇ ਤਾਂ, ਖਤਰੇ ਦੀ ਘੰਟੀ ਹੈ। ਇਸ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੂੰ ਅੱਜ ਇਨਸਾਫ ਮਿਲਿਆ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੇ ਲੋਕ ਨੇ ਇਸ ਜਿਹੜੀਆਂ ਗੱਲਾਂ ਨੂੰ ਉਤਸ਼ਾਹਿਤ ਕਰਦੇ ਨੇ, ਉਹ ਡੀਮੋਰਲਾਈਜ਼ਿੰਗ ਇੱਕ ਤਰ੍ਹਾਂ ਦਾ ਫੈਕਟਰ ਕਿਹਾ ਜਾ ਸਕਦਾ ਹੈਗਾ। ਉਸ ਦੇ ਨਾਲ ਨਾਲ ਜੇਕਰ ਤਮਾਮ ਗੱਲ ਦੇ ਉੱਤੇ ਇੱਕ ਹੋਰ ਵੀ ਨਜ਼ਰ ਮਾਰੀਏ ਤਾਂ Facebook ਅਜਿਹਾ ਜ਼ਰੀਆ ਬਣ ਗਿਆ ਕਿ ਜਿੱਥੇ ਬੰਦੇ ਨੇ ਉਹ ਕਈ ਜਿਹਨੂੰ ਆਪਾਂ ਕਹਿੰਦੇ ਹਾਂ ਫੁਕਰਪੰਥੀ ਜਾਂ ਫੂਕ ਦੇਣ ਵਾਲੀਆਂ ਗੱਲਾਂ ਵੀ ਜਿਹੜੀਆਂ ਕਰ ਜਾਂਦੇ ਨੇ, ਜਿਸ ਦੇ ਨਾਲ ਇੱਕ ਭਲਾ ਬੰਦਾ ਵੀ ਜਿਹੜਾ।
ਸਵਰਨ, ਹੋ ਸਕਦਾ ਕਿ ਜਿਹੜਾ ਇਹ ਸਟੇਟਸ ਅਪਡੇਟ ਕੀਤਾ ਨਿਸ਼ਾਨ ਨੇ ਜੇਲ੍ਹ ਦੇ ਵਿੱਚ ਨਾ ਕੀਤਾ ਹੋਵੇ, ਉਸਦੇ ਕਿਸੇ ਦੋਸਤ ਨੇ ਬਾਹਰੋਂ ਕੀਤਾ ਹੋਵੇ ਜਾਂ ਫੇਕ ਆਇਡੈਂਟੀਟੀ ਬਣਾ ਕੇ ਕੀਤਾ ਹੋਵੇ ਇਸ ਨੂੰ ਅਪਡੇਟ। ਕੀ ਸਾਈਬਰ ਕ੍ਰਾਈਮ ਵੱਲੋਂ ਇਸ ਜਿਹੜਾ ਇਹ ਮਾਮਲਾ ਇਸ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ? ਲੱਗਦਾ ਫੋਨ ਤੋਂ ਸੰਪਰਕ ਸਾਡਾ ਟੁੱਟ ਗਿਆ ਸਵਰਨ ਸਿੰਘ ਦਾਨੇਵਾਲੀਆ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅਗਵਾਕਾਰ ਨਿਸ਼ਾਨ ਨੇ ਆਪਣਾ Facebook ਸਟੇਟਸ ਅਪਡੇਟ ਕੀਤਾ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੈਂ ਉਹ ਕੰਮ ਕਰਤਾ ਹੂੰ ਜਿਸਕੀ ਸਰਕਾਰ ਇਜਾਜ਼ਤ ਨਹੀਂ ਦਿੰਦੀ, ਅਤੇ ਉਸਨੇ ਆਪਣੇ Facebook ਅਕਾਊਂਟ ਤੇ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ Punjab ਅਤੇ ਸੁਮੇਧ ਸੈਣੀ ਡੀਜੀਪੀ Punjab ਦੀਆਂ ਫੋਟੋਆਂ ਲਗਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਦੱਸਿਆ ਇਹ ਬਲਕਿ ਉਹਨਾਂ ਦਾ ਨਾਮ ਲੈ ਕੇ ਕਿ ਇਹ ਮੇਰੇ ਬਾਰੇ ਗੱਲ ਕਰ ਰਹੇ ਨੇ, ਇਹ ਮੇਰੇ ਬਾਰੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਨੇ। ਨਿਸ਼ਾਨ ਨੇ ਆਪਣਾ Facebook ਸਟੇਟਸ ਅਪਡੇਟ ਕੀਤਾ, ਜਿਸ 'ਚ ਉਸਨੇ ਲਿਖਿਆ ਕਿ ਮੈਂ ਉਹ ਕੰਮ ਕਰਤਾ ਹੂੰ ਜਿਸ ਕੀ ਸਰਕਾਰ ਇਜਾਜ਼ਤ ਨਹੀਂ ਦਿੰਦੀ। ਦੱਸਣਾ ਬਣਦਾ ਕਿ ਇਸ ਵੇਲੇ ਫਰੀਦਕੋਟ ਦੀ ਜੇਲ੍ਹ ਵਿੱਚ ਹੈ Nishan Singh. ਬਹੁਤ ਚਰਚਿਤ ਫਰੀਦਕੋਟ ਅਗਵਾ ਕੇਸ ਦੇ ਮਾਮਲੇ ਦੇ ਵਿੱਚ ਇਸ ਵੇਲੇ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਫਰੀਦਕੋਟ ਦੀ ਜੇਲ੍ਹ ਦੇ ਵਿੱਚ। ਉਸ ਕੋਲ ਮੋਬਾਈਲ ਫੋਨ ਕਿਵੇਂ ਪਹੁੰਚਿਆ ਅਤੇ ਇਹ ਮੋਬਾਈਲ ਦੇ ਉੱਤੋਂ ਉਹ ਸਾਰਾ ਸਿਸਟਮ ਕਿਵੇਂ ਆਪਰੇਟ ਕਰ ਰਿਹਾ ਹੈ, ਇਹ ਇੱਕ ਵੱਡਾ ਸਵਾਲ ਹੈ ਜੇਲ੍ਹ ਅਧਿਕਾਰੀਆਂ ਦੇ ਉੱਤੇ, ਜੇਲ੍ਹ ਪ੍ਰਸ਼ਾਸਨ ਦੇ ਉੱਤੇ ਅਤੇ Punjab ਪੁਲਿਸ ਤੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।